ਚੋਰੀ ਕਰਕੇ ਅੰਜਾਮ ਦਿੱਤਾ ਹੈਗਾ। ਸਾਰੇ ਇਹ ਤਕਰੀਬਨ 10 ਔਰ 12 ਖਾਨੇ ਹੈਗੇ ਨੇ ਔਰ ਸ਼ਾਲਾਂ ਦੇ ਜਿਹੜੇ ਵਧੀਆ ਸ਼ਾਲਸ ਵਗੈਰਾ ਹੈਗੀਆਂ ਸੀ, ਦੁਕਾਨਦਾਰ ਦੇ ਇਹ ਖਾਨੇ ਖਾਲੀ ਕਰ ਦਿੱਤੇ।
ਜਦੋਂ ਸਵੇਰੇ ਮੈਂ 9:40 ਤੇ ਦੁਕਾਨ ਖੋਲ੍ਹਣ ਆਇਆ ਤੇ ਦੁਕਾਨ ਦੇ ਤਾਲੇ ਨਹੀਂ ਸੀਗੇ।
ਅੱਛਾ ਜੀ।
ਦੁਕਾਨ ਦਾ ਸ਼ਟਰ ਬੰਦ ਸੀਗਾ ਤੇ ਤਾਲੇ ਨਹੀਂ ਸੀਗੇ, ਚਾਬੀ ਮੇਰੇ ਹੱਥ 'ਚ ਸੀਗੀ ਤੇ ਅਸੀਂ ਘਬਰਾ ਗਏ ਸੀ।
ਅੱਛਾ ਜੀ, ਅੱਛਾ ਜੀ।
ਫਟਾਫਟ ਪਤਾ ਲੱਗਿਆ ਕਿ ਸਵੇਰੇ 5:30 ਵਜੇ ਦੇ ਕਰੀਬ ਕਰੀਬ ਚੋਰ ਬਾਜ਼ਾਰ 'ਚ ਵਿੱਚ ਆ ਗਿਆ ਤੇ ਉਹ ਤਾਲੇ ਤੂਲੇ ਉਹਨੇ ਕੱਟੇ ਤੇ ਤਕਰੀਬਨ 5:40 ਦੇ ਨੀਅਰ ਅਬਾਊਟ ਉਹ ਮੇਰੀ ਦੁਕਾਨ ਦੇ ਅੰਦਰ ਐਂਟਰ ਕਰ ਗਿਆ।
ਹੂੰ ਹੂੰ ਹੂੰ
4-5 ਮਹੀਨੇ ਪਹਿਲਾਂ ਚੋਰੀ ਹੋਈ ਹੈ ਇੱਥੇ ਕੇਸਰਗੰਜ ਮੰਡੀ 'ਚ, ਉਹਦੇ ਵਿੱਚ ਵੀ ਉਸੇ ਸੇਮ ਪੈਟਰਨ ਹੈ, ਸੇਮ ਬੰਦਾ ਚੁਸਤੀ ਦੇ ਨਾਲ ਇਕੱਲਾ ਆ ਰਿਹਾ, ਸਵਿਫਟ ਡਿਜ਼ਾਇਰ ਗੱਡੀ ਦੇ ਵਿੱਚ ਹੀ ਆ ਰਿਹਾ।
ਹਾਂਜੀ ਹਾਂਜੀ, ਹਾਂ
ਸੀਰੀਅਲ ਚੋਰ ਹੈ, ਪੰਜਾਬ 'ਚ ਚੋਰੀ ਕਰ ਰਿਹਾ, ਇਹ ਵੀ ਨਹੀਂ ਕਿ ਬਾਹਰ ਦੇ ਸਟੇਟਾਂ 'ਚ ਆ ਰਿਹਾ ਜਾਂ ਇਹ ਜਾ ਰਿਹਾ, ਲੱਗਦਾ ਵੀ ਪੰਜਾਬੀ ਟਾਈਪ ਬੰਦਾ ਤੇ ਚੋਰੀ ਪੰਜਾਬ 'ਚ ਕਰ ਰਿਹਾ, ਇਹਨੂੰ ਫੜਨਾ ਬਹੁਤ ਜ਼ਰੂਰੀ ਹੈ।
ਹਾਂ ਹਾਂ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ amazingtv. ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ। ਇਸ ਟਾਈਮ ਅਸੀਂ ਮੌਜੂਦ ਹੈਗੇ ਹਾਂ ਮੌਜਪੁਰੇ ਬਾਜ਼ਾਰ ਦੇ ਵਿੱਚ, ਕਿ ਜਿੱਥੇ ਚੋਰਾਂ ਨੇ ਜਿਹੜੇ ਚੋਰੀ ਕਰਕੇ ਅੰਜਾਮ ਦਿੱਤਾ ਜਾਂਦਾ ਹੈਗਾ ਵੈ ਤੇ ਦੁਕਾਨ ਦੇ ਉੱਤੇ ਸਵੇਰੇ ਤੜਕੇ ਸਾਰ ਦੁਕਾਨ ਦੇ ਉੱਤੇ ਚੋਰੀ ਕਰ ਲੈਂਦੇ ਹੈਗੇ ਨੇ। ਤੇ ਆਪਾਂ ਦੁਕਾਨਦਾਰ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਹੈ ਕੀ ਹੈ। ਜਿਹੜੀ ਦੁਕਾਨ ਦੱਸੀ ਜਾ ਰਹੀ ਹੈ ਇਹ ਸ਼ਾਲਾਂ ਦੀ ਦੁਕਾਨ ਹੈ। ਮੌਜਪੁਰ ਬਾਜ਼ਾਰ ਇੱਕ ਸ਼ਾਲ ਬਾਜ਼ਾਰ ਦਾ ਇੱਕ ਪੂਰਾ ਗੜ੍ਹ ਹੈਗਾ ਵੈ। ਤੇ ਗੱਲਬਾਤ ਕਰਦੇ ਹਾਂ, ਪਹਿਲਾਂ ਮੈਂ ਆਪਣੇ ਕੈਮਰਾ ਵੀਰ ਨੂੰ, ਸਾਥੀ ਨੂੰ ਕਹੂੰਗਾ ਕਿ ਆਹ ਜਗ੍ਹਾ ਦਿਖਾਈ ਜਾਵੇ ਜਿੱਥੇ ਇਹ ਚੋਰ ਨੇ ਚੋਰੀ ਕਰਕੇ ਅੰਜਾਮ ਦਿੱਤਾ ਹੈਗਾ। ਸਾਰੇ ਇਹ ਤਕਰੀਬਨ 10 ਔਰ 12 ਖਾਨੇ ਹੈਗੇ ਨੇ ਔਰ ਸ਼ਾਲਾਂ ਦੇ ਜਿਹੜੇ ਵਧੀਆ ਸ਼ਾਲਸ ਵਗੈਰਾ ਹੈਗੀਆਂ ਸੀ, ਦੁਕਾਨਦਾਰ ਦੇ ਇਹ ਖਾਨੇ ਖਾਲੀ ਕਰ ਦਿੱਤੇ। ਤੇ ਹੁਣ ਉਸ ਤੋਂ ਬਾਅਦ ਅਸੀਂ ਜਿਹੜੇ ਦੁਕਾਨ ਦੇ ਜਿਹੜੇ ਮਾਲਕ ਹੈਗੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਹੈ ਕੀ ਹੈ, ਜਿਹੜੇ ਚੋਰ ਲਗਾਤਾਰ ਚੋਰੀਆਂ ਕਰਦੇ ਹੋਏ ਨਜ਼ਰ ਆ ਰਹੇ ਹੈ ਤੇ ਪੂਰਾ ਮਾਮਲਾ ਜਾਣਦੇ ਆ। ਭਾਜੀ ਕੀ ਹਾਲ ਹੈ ਜੀ?
ਹਾਂਜੀ, ਸਭ ਬਸ।
ਭਾਜੀ ਹੋਇਆ ਕੀ, ਪੂਰਾ ਮਾਮਲਾ ਹੈ ਕੀ ਹੈ ਜੀ?
ਮਾਮਲਾ ਇਹ ਹੈ ਕਿ ਜਦੋਂ ਸਵੇਰੇ ਅਸੀਂ ਆਏ ਦੁਕਾਨ ਤੇ ਮੇਰਾ ਨਾਮ ਚੰਦਨ ਗੁਪਤਾ ਹੈ।
ਤੁਹਾਡਾ ਨਾਮ ਕੀ ਭਾਜੀ ਪਹਿਲਾਂ ਦੱਸੋ? ਅੱਛਾ ਜੀ,
ਸੁਪਰੀਮ ਕਸ਼ਮੀਰ ਆਰਟ ਮੇਰੀ ਮੋਜਪੁਰਾ ਬਾਜ਼ਾਰ 'ਚ ਦੁਕਾਨ ਹੈ ਸ਼ਾਲਾਂ ਦੀ ਤੇ ਵਧੀਆ ਕੁਆਲਿਟੀ ਦੇ ਸ਼ਾਲ ਹੀ ਅਸੀਂ ਵੇਚਦੇ ਹਾਂ।
ਅੱਛਾ ਜੀ, ਠੀਕ ਹੈ। ਅੱਛਾ ਜੀ,
ਤੇ ਜਦੋਂ ਸਵੇਰੇ ਮੈਂ 9:40 ਤੇ ਦੁਕਾਨ ਖੋਲ੍ਹਣ ਆਇਆ ਤੇ ਦੁਕਾਨ ਦੇ ਤਾਲੇ ਨਹੀਂ ਸੀਗੇ, ਦੁਕਾਨ ਦਾ ਸ਼ਟਰ ਬੰਦ ਸੀਗਾ ਤੇ ਤਾਲੇ ਨਹੀਂ ਸੀਗੇ, ਚਾਬੀ ਮੇਰੇ ਹੱਥ 'ਚ ਸੀਗੀ ਤੇ ਅਸੀਂ ਘਬਰਾ ਗਏ ਸੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਫਟਾਫਟ ਦੁਕਾਨ ਖੋਲ੍ਹੀ, ਦੇਖਣ ਜਾਇਜ਼ਾ ਕੀਤਾ ਕੀ ਹੋਇਆ ਤੇ ਮੈਂ ਆਪਣੇ ਸਮਾਨ ਸਮੂਨ ਦੇਖਿਆ ਤੇ ਪੈਸਾ ਤਾਂ ਕੋਈ ਨਹੀਂ ਸੀਗਾ ਮੇਰਾ ਦੁਕਾਨ 'ਚ ਪਿਆ ਹੋਇਆ, ਮਗਰ ਅਸੀਂ ਫਿਰ ਧਿਆਨ ਨਾਲ ਦੇਖਿਆ ਤੇ 10 ਖਾਨੇ ਚੋਰ ਚੋਰੀ ਕਰਕੇ ਲੈ ਗਿਆ ਸੀਗਾ।
ਹੂੰ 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 ਹੂੰ
ਫਿਰ ਅਸੀਂ ਆਪਣੀ CCTV check ਕਰਨੀ ਸ਼ੁਰੂ ਕੀਤੀ ਤੇ ਪਤਾ ਲੱਗਿਆ ਕਿ ਸਵੇਰੇ 5:30 ਵਜੇ ਦੇ ਕਰੀਬ ਕਰੀਬ ਚੋਰ ਬਾਜ਼ਾਰ 'ਚ ਵਿੱਚ ਆ ਗਿਆ ਤੇ ਉਹ ਤਾਲੇ ਤੂਲੇ ਉਹਨੇ ਕੱਟੇ ਤੇ ਤਕਰੀਬਨ 5:40 ਦੇ ਨੀਅਰ ਅਬਾਊਟ ਉਹ ਮੇਰੀ ਦੁਕਾਨ ਦੇ ਅੰਦਰ ਐਂਟਰ ਕਰ ਗਿਆ।
ਹੂੰ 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 ਹੂੰ
ਉਹਨੇ ਬੜੀ ਸਪੀਡ ਦੇ ਨਾਲ, ਬਹੁਤ ਬੰਦਾ ਉਹ ਜਿਹੜਾ ਚੋਰ ਹੈ ਉਹ ਬੜਾ ਟੈਕਟੀਕਲ ਆਦਮੀ ਹੈਗਾ, ਬੜਾ ਚੁਸਤ ਬੰਦਾ ਹੈ, ਫੌਜੀ ਟ੍ਰੇਨਿੰਗ ਟਾਈਪ ਬੰਦਾ।
ਹੂੰ
ਉਹਨੇ ਫਟਾਫਟ 5 ਮਿੰਟਾਂ ਦੇ ਵਿੱਚ ਵਿੱਚ ਹੀ 8 ਖਾਨੇ ਚੋਰੀ ਕਰਕੇ ਗੱਡੀ 'ਚ ਪਾ ਲਏ।
ਹੂੰ ਹੂੰ ਹੂੰ
ਉਸ ਤੋਂ ਬਾਅਦ ਕੋਈ ਬਾਹਰ ਗੱਡੀ ਗੁੱਡੀ ਨਿਕਲੀ ਜਾਂ ਡਰਿਆ ਉਹ, ਉਹਨੇ ਬਾਹਰ ਨਿਕਲ ਕੇ ਸ਼ਟਰ ਡਾਊਨ ਕਰਤਾ।
ਹੂੰ। ਤੇ ਭਾਜੀ ਕਿੰਨੇ ਜਾਣੇ ਹੈਗੇ ਸੀ ਉਹ?
ਜਾਣੇ ਤੋਂ ਮੈਨੂੰ ਪਹਿਲੇ ਲੱਗ ਰਹੇ ਸੀ ਕਿ ਦੋ ਤਿੰਨ ਹੋਣਗੇ, ਮਗਰ ਇੱਕੋ ਹੀ ਬੰਦਾ ਲੱਗ ਰਿਹਾ ਮੈਨੂੰ ਬੇਸਿਕਲੀ, ਕਿਉਂਕਿ ਉਹਨੇ ਫਿਰ ਦੁਬਾਰਾ ਫਿਰ ਆਇਆ ਉਹ 6:15 ਵਜੇ ਦੇ ਕਰੀਬ ਕਰੀਬ, 6:10 ਤੇ ਉਹਨੇ ਫਿਰ ਆਇਆ ਤੇ ਦੋ ਖਾਨੇ ਹੋਰ ਲੈ ਗਿਆ ਮੇਰੇ। ਹਾਂ, ਯਾਨੀ ਕਿ ਚੋਰ ਬਾਹਰ ਹੀ ਬੈਠਾ ਰਿਹਾ, ਉਹ ਰੇਕੀ ਕਰਦਾ ਰਿਹਾ ਉਹ।
ਨਹੀਂ, ਪੈਦਲ ਸੀ ਜਾਂ ਗੱਡੀ ਦੇ ਵਿੱਚ ਹੈਗਾ ਸੀ ਕਿਤੇ?
ਗੱਡੀ ਸੀਗਾ, ਸਵਿਫਟ ਡਿਜ਼ਾਇਰ ਗੱਡੀ ਉਹਦੇ ਕੋਲ।
ਅੱਛਾ, ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਇਹ ਇੱਕ ਪਿਛਲੇ ਸਮੇਂ ਦੇ ਉੱਤੇ ਇੱਕ ਹੈ ਇਹੀ ਬੰਦਾ ਜਾਂ ਇਹੀ ਬੰਦਾ ਹੋਰ ਮੰਨ ਲਈਏ ਜਾਂ ਹੋਰ ਕੋਈ ਬੰਦਾ ਮੰਨ ਲਈਏ ਕਿ ਸਵਿਫਟ ਗੱਡੀ ਦੇ ਵਿੱਚ ਆਂਦਾ ਹੈਗਾ ਵਾ?
ਨਹੀਂ, ਸਵਿਫਟ ਤੇ ਅਸੀਂ ਪਤਾ ਕੀਤਾ ਹੈ ਬਹਾਦਰ ਤੋਂ। ਬਹਾਦਰ ਕਹਿ ਰਿਹਾ ਸਵੇਰ ਦਾ ਇਹ ਇੱਥੇ ਜਿਹੜੇ ਚੌਕੀਦਾਰ ਹੈ ਉਹਨੇ ਦੱਸਿਆ ਕਿ ਸਵੇਰ ਦਾ ਇੱਥੇ ਦਾ ਘੁੰਮ ਰਿਹਾ ਸੀਗਾ 4:30 ਵਜੇ ਦਾ, ਤੇ ਇੱਕ ਦੋ ਵਾਰੀ ਉਹਨੂੰ ਉਹਨੇ ਪੁੱਛਿਆ ਵੀ ਹੈ, ਉਹਨੇ ਉਹਨੂੰ ਕਿਹਾ ਕਿ ਮੈਂ ਜੋ ਮਰਜ਼ੀ ਉਹਨੇ ਗੱਲ ਕਹੀ ਹੈ ਕਿ ਮੈਂ ਇੱਧਰ ਕਾ ਹੀ ਹੂੰ, ਇਹ ਉਹ ਹੈ, ਮੈਂ ਗਾਹਕ ਹੂੰ, ਇਹ ਹੈ ਉਹ ਹੈ, ਜੋ ਮਰਜ਼ੀ ਉਸਨੇ ਬਹਾਦਰ ਨੂੰ ਵੀ ਉਲਟ ਪੁਲਟ ਗੱਲਾਂ ਦੱਸੀਆਂ। ਮਗਰ ਮੈਨੂੰ ਸ਼ੱਕ ਪਿਆ। ਮੈਂ ਦੇਖੀ ਨਿਊਜ਼, ਪਿਛਲੇ 10 ਦਿਨਾਂ ਦੇ ਵਿੱਚ ਪਹਿਲੇ ਪਹਿਲੇ ਚੋਰੀ ਹੋਈ ਹੈ ਵਰਿੰਦਾਵਨ ਰੋਡ ਤੇ, ਉਹਦੇ ਵਿੱਚ ਵੀ ਉਹੀ ਵਾਲੀ ਸਵਿਫਟ ਗੱਡੀ ਹੈ ਤੇ ਉਹੀ ਵਾਲਾ ਚੋਰ ਨਜ਼ਰ ਆ ਰਿਹਾ ਮੈਨੂੰ, ਜਿਹੜਾ ਮੈਨੂੰ ਸ਼ੱਕ ਪੈ ਰਿਹਾ। ਤੇ ਉਸ ਤੋਂ ਬਾਅਦ ਮੈਨੂੰ ਹੋਰ ਖਬਰ ਪਤਾ ਚੱਲੀ ਹੈ ਕਿ 4-5 ਮਹੀਨੇ ਪਹਿਲਾਂ ਚੋਰੀ ਹੋਈ ਹੈ ਇੱਥੇ ਕੇਸਰਗੰਜ ਮੰਡੀ 'ਚ।
ਹਾਂਜੀ ਹਾਂਜੀ
ਉਹਦੇ ਵਿੱਚ ਵੀ ਉਸੇ ਸੇਮ ਪੈਟਰਨ ਹੈ, ਸੇਮ ਬੰਦਾ ਚੁਸਤੀ ਦੇ ਨਾਲ ਇਕੱਲਾ ਆ ਰਿਹਾ, ਸਵਿਫਟ ਡਿਜ਼ਾਇਰ ਗੱਡੀ ਦੇ ਵਿੱਚ ਹੀ ਆ ਰਿਹਾ, ਸੇਮ ਗੱਡੀ ਨੂੰ ਬਾਰ-ਬਾਰ ਵਰਤ ਰਿਹਾ। ਇਹ ਤਾਂ ਪੁਲਿਸ ਨੂੰ ਤੇ ਦੇਖਣਾ ਹੀ ਪਏਗਾ ਨਾ, ਇਹ ਸੇਮ ਬੰਦਾ ਬਾਰ-ਬਾਰ ਚੋਰੀ ਕਰ ਰਿਹਾ, ਇਹ ਤਾਂ ਪੁਲਿਸ ਨੂੰ ਸਿੱਧੇ ਚੁਣੌਤੀ ਦੇ ਰਿਹਾ। ਕੋਈ ਇਹ ਤਾਂ ਨਹੀਂ ਹੈ ਕੋਈ ਨਸ਼ੇੜੀ ਟਾਈਪ ਦਾ ਬੰਦਾ ਨਹੀਂ ਹੈ ਇਹ। ਹੁਣ ਇਸ ਤੋਂ ਬਾਅਦ ਅਗਲੀ ਦੁਕਾਨ ਲੱਭੇਗਾ, ਜੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਆ, ਵੱਡੀ ਗੱਡੀ ਲੈ ਕੇ ਆਏਗਾ ਅਗਲੀ ਵਾਰੀ। ਹੁਣ ਉਹ ਗੱਡੀ ਵੱਡੀ ਲੈ ਕੇ ਆਏਗਾ, ਜ਼ਿਆਦਾ ਚੋਰੀ ਕਰੇਗਾ।
ਤੇ ਆਪਣਾ ਸਰ, ਆਪਣਾ ਜਿਹੜਾ ਮਾਲ ਹੈਗਾ ਸੀ, ਕਿੰਨੇ ਕੁ ਦਾ ਮਾਲ ਹੈਗਾ ਸੀ ਇਹ?
ਇਹ 5-6 ਲੱਖ ਰੁਪਏ ਵੈਲਿਊ ਘੱਟੋ ਘੱਟ ਹੈ ਇਹਦੀ ਮਾਲ ਦੀ।
5-6 ਲੱਖ ਦਾ ਵੈਲਿਊ।
ਹਾਂਜੀ, ਉਹ ਅੱਜ ਤਾਂ ਮੈਂ ਪਰੇਸ਼ਾਨ ਰਿਹਾ, ਮੈਂ ਟੋਟਲ ਕਰ ਨਹੀਂ ਪਾਇਆ।
ਹਾਂ ਹਾਂ
ਮੇਰੇ ਬਾਅਦ ਚ ਮਹਿੰਗੇ ਮਹਿੰਗੇ ਖਾਨੇ ਵੀ ਉਹਨੇ ਚੱਕੇ ਹੈ, ਕੁਝ ਸਸਤੇ ਖਾਨੇ ਵੀ ਸੀਗੇ ਜਾਂ ਮਹਿੰਗੇ ਮਹਿੰਗੇ ਮਾਲ ਵੀ ਚੱਕ ਲਏ ਉਹਨੇ, 500 ਪੀਸ ਤਾਂ ਚੱਕ ਹੀ ਲਿਆ।
ਹਾਂ ਤੁਹਾਨੂੰ ਕਿਸੇ ਦੇ ਸ਼ੱਕ ਵਗੈਰਾ ਹੈਗਾ? ਤੁਹਾਨੂੰ ਅੱਗੇ ਕਦੀ ਆਇਆ ਹੋਇਆ ਹੈਗਾ ਵਾ?
ਨਹੀਂ, ਸ਼ੱਕ ਨਹੀਂ ਹੈ ਇੱਦਾਂ ਦੇ ਬੰਦੇ ਤੇ।
ਹਾਂ, ਸ਼ੱਕ ਨਹੀਂ ਹੈਗਾ।
ਸਾਡੀ ਦੁਕਾਨ ਤੇ ਕਸਟਮਰ ਆਉਂਦੇ ਰਹਿੰਦੇ ਆ, ਅਸੀਂ ਰਿਟੇਲ ਤਾਂ ਨਹੀਂ ਕਰਦੇ, ਮਗਰ ਪਤਾ ਨਹੀਂ ਚੱਲ ਸਕਦਾ ਨਾ ਕਦੋਂ ਆਇਆ, ਰੇਕੀ ਕਰਕੇ ਚਲਾ ਗਿਆ ਦੁਕਾਨ ਦੀ।
ਹਾਂ। ਹੂੰ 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 ਹੂੰ
ਉਹਨੇ ਦੇਖਿਆ ਸੇਮ ਉਹੋ ਜਿਹੀ ਦੁਕਾਨਾਂ ਟਾਰਗੇਟ ਕਰਦਾ ਹੈ ਜਿਹਦੇ 'ਤੇ ਸ਼ਟਰ ਦੇ ਤਾਲੇ ਤਿੰਨ ਤਾਲੇ ਲੱਗੇ ਹੋਣ, ਸੈਂਟਰ ਲੋਕਿੰਗ ਵਗੈਰਾ ਦਾ ਨਾ ਪ੍ਰਬੰਧ ਹੋਏ, ਉਹੋ ਜਿਹੀ ਦੁਕਾਨਾਂ ਚੱਕਦਾ ਉਹ, ਉਸੇ ਦੁਕਾਨਾਂ 'ਤੇ ਰੇਕੀ ਕਰਕੇ ਚੋਰੀ ਕਰਦਾ ਹੈ।
ਹਾਂ ਹਾਂ ਜੀ ਜੀ। ਤੇ ਸਰ, ਮੌਕੇ ਤੇ ਤੁਸੀਂ ਆਪਣਾ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਗੱਲਬਾਤ ਕੀਤੀ ਤੁਸੀਂ?
ਨਹੀਂ, ਪੁਲਿਸ ਨਾਲ ਅਸੀਂ ਕੰਪਲੇਂਟ ਲਿਖਾਈ ਸੀਗੀ, ਪੁਲਿਸ ਤਾਂ 10 ਮਿੰਟ 'ਚ ਆ ਗਈ ਸੀਗੀ।
ਹਾਂ।
ਅਤੇ ਉਸ ਤੋਂ ਬਾਅਦ ਫਿਰ ਮੈਂ ਥਾਣੇ ਵੀ ਗਿਆ ਸੀਗਾ, ਨੋਟ ਟੂਟ ਵੀ ਕਰਾਇਆ ਉਹਨਾਂ ਨੂੰ, ਕੰਪਲੇਂਟ ਵੀ ਲਿਖਾਈ ਹੈ।
ਹੂੰ ਹੂੰ
ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਇੱਕ ਆਈਓ ਵੀ ਲਗਾਇਆ ਮੇਰੇ ਨਾਲ, ਅਤੇ ਉਹਨੇ 4-5 ਘੰਟੇ ਲਗਾਏ ਹੈ ਅਫਸਰ ਨੇ ਸਾਰੀ CCTV ਵਗੈਰਾ ਚੈੱਕ ਕਰਨ ਦੇ ਵਿੱਚ, ਅਤੇ ਉਹ ਲੱਗਿਆ ਆਪਣੀ ਕਾਰਵਾਈ ਕਰਦਾ ਰਿਹਾ।
ਹੂੰ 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 ਹੂੰ
ਹੁਣ ਇਹ ਹੈ ਕਿ ਥੋੜ੍ਹਾ ਜਿਹਾ ਸੀਰੀਅਸਲੀ ਲੈ ਕੇ ਇੱਕ ਵਾਰੀ ਇਹੋ ਜਿਹੇ ਚੋਰ ਨੂੰ ਜਲਦੀ ਜਲਦੀ ਸਲਾਖਾਂ ਦੇ ਪਿੱਛੇ ਪਾਇਆ ਜਾਏ, ਨਹੀਂ ਤਾਂ ਹੋਰ ਚੋਰੀਆਂ ਕਰੇਗਾ। ਇਹਨੂੰ ਕਿੱਦਾਂ ਰੋਕਣਾ ਬਹੁਤ ਜ਼ਰੂਰੀ ਹੋ ਗਿਆ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ, ਜਿਵੇਂ ਤੁਸੀਂ ਹੁਣ ਕਹਿ ਰਹੇ ਸੀ, ਇੱਕ ਇਹੀ ਸੇਮ ਪੈਟਰਨ ਜਿਹੜਾ ਹੈਗਾ ਇੱਕ ਕੇਸਰਗੰਜ ਮੰਡੀ ਦੇ ਵਿੱਚ ਵੀ ਹੋਇਆ ਵਾ, ਵਰਿੰਦਾਵਨ ਰੋਡ ਦੇ ਉੱਤੇ ਹੋਇਆ ਵਾ, ਤੇ ਲੱਗਦਾ ਨਹੀਂ ਕਿਤੇ ਇਹ ਲਗਾਤਾਰ ਜਿਹੜਾ ਚੋਰੀਆਂ ਕਰਦਾ ਹੋਇਆ ਸਾਹਮਣੇ ਨਜ਼ਰ ਆਉਂਦਾ ਵਾ?
ਨਹੀਂ, ਇਹ ਪੈਟਰਨ ਦੇ ਨਾਲ ਚੋਰੀ ਕਰ ਰਿਹਾ, ਇੱਕੋ ਚੋਰ ਹੈ, ਸੀਰੀਅਲ ਚੋਰ ਹੈਗਾ, ਇਹਨੂੰ ਫੜਨਾ ਜ਼ਰੂਰੀ ਹੈ ਪ੍ਰਸ਼ਾਸਨ ਵਾਸਤੇ।
ਹਾਂ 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 ਹਾਂ
ਕੋਈ ਚੋਰ ਹੋਏ ਨਾ ਕੋਈ, ਇਹ ਸਪੈਸ਼ਲ ਇੱਕ ਸੀਰੀਅਲ ਚੋਰ ਹੈ, ਪੰਜਾਬ 'ਚ ਚੋਰੀ ਕਰ ਰਿਹਾ।
ਹਾਂ
ਇਹ ਵੀ ਨਹੀਂ ਕਿ ਬਾਹਰ ਦੀ ਸਟੇਟਾਂ 'ਚ ਆ ਰਿਹਾ ਜਾਂ ਇਹ ਜਾ ਰਿਹਾ, ਲੱਗਦਾ ਵੀ ਪੰਜਾਬੀ ਟਾਈਪ ਬੰਦਾ ਅਤੇ ਚੋਰੀ ਪੰਜਾਬ 'ਚ ਕਰ ਰਿਹਾ, ਇਹਨੂੰ ਫੜਨਾ ਬਹੁਤ ਜ਼ਰੂਰੀ ਹੈ।
ਹਾਂ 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 ਹੂੰ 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 ਤੇ ਲੱਗਦਾ ਕਿੱਦਾਂ ਦਾ ਕਿ ਇੱਥੇ ਦਾ ਹੀ ਹੈਗਾ ਜਾਂ ਕਿਤੇ ਬਾਹਰ ਦਾ ਹੈਗਾ ਕੋਈ ਕੋਈ ਸੀਸੀ ਕੈਮਰੇ ਫੁਟੇਜ ਤੋਂ ਦੇ?
ਸੀਸੀਟੀਵੀ ਕੈਮਰੇ 'ਤੇ ਤਾਂ ਥੋੜ੍ਹਾ ਜਿਹਾ ਨਾਰਥ ਇੰਡੀਅਨ ਨਹੀਂ ਲੱਗ ਰਿਹਾ, ਆਪਣਾ ਪੰਜਾਬੀ ਟਾਈਪ ਲੱਗ ਰਿਹਾ।
ਹੂੰ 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 ਹੂੰ
ਬਾਕੀ ਪੱਕਾ ਨਹੀਂ ਕਹਿ ਸਕਦੇ ਪੰਜਾਬੀ ਹੈ ਕਿ ਹਿਮਾਚਲ ਦਾ ਹੈ ਜਾਂ ਕਿਸੇ ਦਾ, ਉਹ ਨਹੀਂ ਕਹਿ ਸਕਦੇ।
ਹੂੰ ਹੂੰ
ਮਗਰ ਬੰਦਾ ਥੋੜ੍ਹਾ ਜਿਹਾ ਉਹ ਸਪੈਸ਼ਲ ਫੌਜੀ ਟ੍ਰੇਨਿੰਗ ਟਾਈਪ ਬੰਦਾ ਹੈ, ਟ੍ਰੇਨਡ ਬੰਦਾ, ਬੜੀ ਚੋਰੀ ਬੜੀ ਟ੍ਰੇਨਿੰਗ ਨਾਲ ਕਰਦਾ, ਇਕੱਲਾ ਇਕੱਲਾ ਕਰਦਾ ਤੇ ਬੜੀ ਸਪੀਡ ਨਾਲ ਕਰਦਾ।
ਹੂੰ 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 ਕੱਲਾ ਕਰਦਾ ਔਰ ਆਂਦਾ ਵੀ ਕੱਲਾ ਹੀ ਹੈ ਔਰ ਸਵਿਫਟ ਡਿਜ਼ਾਇਰ ਤੇ ਉੱਤੇ ਆ ਰਿਹਾ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਕਿ ਮੈਂ ਦੁਕਾਨਦਾਰ।
ਇਕੱਲਾ ਆ ਰਿਹਾ ਸਵਿਫਟ ਡਿਜ਼ਾਇਰ 'ਚ ਆਇਆ ਸ਼ੱਕ ਨਹੀਂ, ਮੈਨੂੰ ਸੀਸੀਟੀਵੀ ਫੁਟੇਜ ਦੇ ਵਿੱਚ ਲੱਗ ਰਿਹਾ ਕਿ ਉਹਦੇ ਨਾਲ ਬੰਦੇ ਹੋਰ ਹੈਗੇ ਆ, ਮਗਰ ਮੈਨੂੰ ਸ਼ੱਕ ਹੀ ਹੈ ਕਿਉਂਕਿ ਮੇਰੇ ਕੋਲ ਬਾਹਰਲੀ ਸੀਸੀਟੀਵੀ ਫੁਟੇਜ ਨਹੀਂ ਮਿਲ ਰਹੀਆਂ, ਮੇਰੇ ਕੋਲ ਆਪਣੀ ਦੁਕਾਨ ਦੀ ਫੁਟੇਜ ਹੈ।
ਹਾਂ ਹਾਂ ਹਾਂ
ਮੇਰੀ ਦੁਕਾਨ ਦੇ ਅੰਦਰ ਇੱਕੋ ਹੀ ਬੰਦਾ ਆਇਆ ਸੀਗਾ, ਜੇ ਉਹਦੇ ਨਾਲ ਕੋਈ ਬੰਦਾ ਹੈ ਜਾਂ ਨਹੀਂ ਹੈ ਉਹ ਮੈਨੂੰ ਪਤਾ ਨਹੀਂ ਹੈ, ਸ਼ੱਕ ਹੈ ਮੈਨੂੰ ਕੋਈ ਹੋਣਾ ਚਾਹੀਦਾ।
ਹਾਂ ਹਾਂ ਹਾਂ। ਕੀ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ?
ਮੰਗ ਇਹੀ ਕਰ ਰਹੇ ਹਾਂ ਕਿ ਪੁਲਿਸ ਜਲਦੀ ਜਲਦੀ ਇਹਨੂੰ ਪ੍ਰਸ਼ਾਸਨ ਨੂੰ, ਪੁਲਿਸ ਇਹਦੇ ਉੱਤੇ ਕੋਈ ਧਿਆਨ ਦੇਵੇ ਫਟਾਫਟ ਸਪੀਡ ਦੇ ਨਾਲ ਤੇ ਵਾਇਰਲੈਸ ਕਰੇ ਘੱਟੋ ਘੱਟ ਕਿ ਸਵਿਫਟ ਡਿਜ਼ਾਇਰ ਗੱਡੀ ਵਾਲੇ ਬੰਦੇ ਫੜੋ।
ਹੂੰ ਹੂੰ ਹੂੰ
ਪੁਰਾਣੀ ਸਵਿਫਟ ਡਿਜ਼ਾਇਰ ਗੱਡੀ ਹੈ, ਕੋਈ ਇੰਨਾ ਮੁਸ਼ਕਿਲ ਨਹੀਂ ਹੋਣਾ ਚਾਹੀਦਾ ਫੜਨਾ।
ਹੂੰ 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 ਹੂੰ
ਮੁਸ਼ਕਿਲ ਵੀ ਹੈ ਤੇ ਫੜਨਾ ਪੁਲਿਸ ਦਾ ਕੰਮ ਹੈ, ਫੜਨਾ ਹੀ ਪਏਗਾ ਇੱਦਾਂ ਦੇ ਚੋਰ ਨੂੰ ਤਾਂ, ਨਹੀਂ ਤਾਂ ਹੋਰ ਅੱਗੇ ਚੋਰੀ ਕਰੇਗਾ, ਕਿਸੇ ਸੁਨਿਆਰੇ ਦੀ ਦੁਕਾਨ 'ਤੇ ਚੋਰੀ ਕਰੇਗਾ, ਕਿਸੇ ਹੋਰ ਜਗ੍ਹਾ ਚੋਰੀ ਕਰੇਗਾ, ਚੋਰੀਆਂ ਤਾਂ ਕਰੀ ਜਾ ਰਿਹਾ ਹੈ।
ਹਾਂ ਹਾਂ ਬਿਲਕੁਲ।
ਫਿਲਹਾਲ ਤਾਂ ਕੱਪੜੇ ਵਾਲੇ ਤੇ ਚੋਰੀ ਕਰ ਰਿਹਾ।
ਤੇ ਕੋਈ ਨੰਬਰ ਵਗੈਰਾ ਟਰੇਸ ਕੀਤਾ ਕੋਈ ਗੱਡੀ ਦਾ ਕੋਈ?
ਨਹੀਂ, ਨੰਬਰ ਨਹੀਂ ਮੈਨੂੰ ਸਾਡੇ ਕੋਲ ਆ ਰਿਹਾ, ਕੋਈ ਵੀ ਨੰਬਰ ਨਹੀਂ ਆ ਰਿਹਾ।
ਸੋ ਆਪਾਂ ਦੁਕਾਨਦਾਰ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਹੈਗਾ ਵਾ ਕਿ ਮੈਨੂੰ ਸ਼ੱਕ ਦੇ ਆਧਾਰ ਦੇ ਉੱਤੇ ਮੈਨੂੰ ਇਹ ਉਹੀ ਬੰਦਾ ਲੱਗਦਾ ਜਿਹੜਾ ਪਿਛਲੇ ਸਮੇਂ ਦੇ ਉੱਤੇ ਕੇਸਰਗੰਜ ਮੰਡੀ ਦੇ ਵਿੱਚ ਤੇ ਔਰ ਵਰਿੰਦਾਵਨ ਰੋਡ ਦੇ ਉੱਤੇ ਇਹ ਬੰਦਾ ਟੌਰ ਨਾਲ ਆਂਦਾ ਵਾ, ਗੱਡੀ ਵਿੱਚ ਆਂਦਾ, ਸਵਿਫਟ ਡਿਜ਼ਾਇਰ ਦੇ ਵਿੱਚ ਆਂਦਾ ਵਾ ਤੇ ਚੋਰੀ ਕਰਕੇ ਚਲੇ ਜਾਂਦਾ ਕਿ ਕਿਸੇ ਨੂੰ ਸ਼ੱਕ ਨਾ ਪਵੇ ਕਿ ਮੈਂ ਦੁਕਾਨ ਦਾ ਮਾਲਕ ਹੈ ਜਾਂ ਨਹੀਂ ਹੈਗਾ। ਟੌਰ ਨਾਲ ਬੰਦਾ ਆਂਦਾ ਹੈਗਾ ਤੇ ਦੁਕਾਨ ਦੇ ਜਿਹੜੇ ਮਾਲਕ ਹੈਗੇ ਆ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਵਾ ਤਕਰੀਬਨ 5 ਔਰ 6 ਲੱਖ ਦਾ ਸਮਾਨ ਲੈ ਜਾਂਦੇ ਹੈਗੇ ਨੇ। ਔਰ ਇਹਨਾਂ ਦਾ ਨਾਲ ਇਹ ਵੀ ਕਹਿਣਾ ਸੀ ਪੁਲਿਸ ਪ੍ਰਸ਼ਾਸਨ ਅਸੀਂ ਗੱਲਬਾਤ ਕੀਤੀ ਹੈ ਤੇ ਪੁਲਿਸ ਪ੍ਰਸ਼ਾਸਨ ਇੱਦਾਂ ਦੇ ਜਿਹੜੇ ਚੋਰ ਲਗਾਤਾਰ ਚੋਰੀ ਕਰਦੇ ਹੈਗੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ ਕਿ ਜਿਹੜੇ ਅੱਗੇ ਤੋਂ ਵੀ ਇਹ ਚੋਰੀ ਨਾ ਕਰ ਸਕਣ। ਔਰ ਤੁਸੀਂ ਦੇਖ ਸਕਦੇ ਹੋ ਕਿ ਮੈਂ ਆਪਣੇ ਸਾਥੀ ਨੂੰ ਕਹੂੰਗਾ ਜਿਹੜਾ ਇਹ ਖਾਨੇ ਦਿਖਾਏ ਜਾਣ ਕਿ ਇਹਨਾਂ ਦੇ ਨਾਲ ਦੁਕਾਨ ਦੇ ਮਾਲਕ ਦਾ ਕਹਿਣਾ ਹੈਗਾ ਵੈ ਕਿ 5 ਮਿੰਟਾਂ ਦੇ ਵਿੱਚ ਇਹ ਕਿੰਨੇ ਖਾਨੇ ਖਾਲੀ ਕਰ ਦਿੰਦਾ ਹੈਗਾ ਵਾ। ਦੇਖ ਸਕਦੇ ਹੋ, ਮੈਂ ਸਾਥੀ ਨੂੰ ਕਹਾਂਗਾ ਕਿ 3 ਖਾਨੇ ਉਹ ਸਾਈਡ ਤੇ ਹੈ, 3 ਖਾਨੇ ਆਹ ਜਗ੍ਹਾ ਦੇ ਉੱਤੇ ਹੈ ਤੇ ਤਕਰੀਬਨ 3 ਖਾਨੇ ਇੱਧਰਲੀ ਸਾਈਡ ਤੇ ਹੈ ਕਿ ਲਗਾਤਾਰ 5 ਮਿੰਟਾਂ ਦੇ ਵਿੱਚ ਤੁਸੀਂ ਹਿਸਾਬ ਲਾ ਲਓ 9-10 ਔਰ ਖਾਨੇ ਖਾਲੀ ਕਰ ਦਿੰਦਾ ਹੈਗਾ ਵੈ। ਔਰ ਪੁਲਿਸ ਪ੍ਰਸ਼ਾਸਨ ਇਹਨਾਂ ਨੇ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਪੁਲਿਸ ਪ੍ਰਸ਼ਾਸਨ ਉਹਨੂੰ ਨੱਥ ਪਾਈ ਜਾਵੇ। ਗੱਲਬਾਤ ਕਰਦੇ ਆ ਜਿਹੜੇ ਦੁਕਾਨਦਾਰ ਨਾਲ ਆਪਾਂ ਗੱਲਬਾਤ ਕੀਤੀ ਸੀ, ਉਹਨਾਂ ਦੇ ਜਿਹੜੇ ਬੜੇ ਭਾਈ ਸਾਹਿਬ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਪੂਰਾ ਮਾਮਲਾ ਉਹਨਾਂ ਕੋਲ ਵੀ ਜਾਣਦੇ ਹੈਗੇ। ਤੁਸੀਂ ਦੇਖ ਸਕਦੇ ਹੋ ਕਿ ਮੋਜਪੁਰੇ ਬਾਜ਼ਾਰ ਦੇ ਵਿੱਚ ਚੋਰੀ ਦਾ ਇੱਕ ਮਾਮਲਾ ਸਾਹਮਣੇ ਆਂਦਾ ਤੇ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਕੰਵਰਦੀਪ ਸਿੰਘ।
ਭਾਜੀ, ਹੋਇਆ ਕੀ ਪੂਰਾ ਮਾਮਲਾ ਦੱਸੋ।
ਭਾਈ ਸਵੇਰੇ ਮੈਨੂੰ ਬ੍ਰਦਰ ਦਾ ਫੋਨ ਆਇਆ ਕਿ ਇੱਦਾਂ ਦਾ ਸ਼ੋਪ 'ਤੇ ਤਾਲੇ ਖੁੱਲ੍ਹੇ ਹੋਏ ਹੈ।
ਹੂੰ
ਅਸੀਂ ਜਦੋਂ ਪਹੁੰਚੇ ਤੇ ਅਸੀਂ ਦੇਖਿਆ ਅੰਦਰ ਸਾਰਾ ਭਾਣਾ ਵਰਤਿਆ ਹੋਇਆ ਸੀਗਾ।
ਹੂੰ
ਉਸ ਤੋਂ ਬਾਅਦ ਅਸੀਂ 100 ਨੰਬਰ ਪੁਲਿਸ ਨੂੰ ਫੋਨ ਕੀਤਾ। ਪਹਿਲੇ PCR ਵਾਲੇ ਆਏ, ਬਾਅਦ 'ਚੋਂ 3 ਨੰਬਰ ਡਿਵੀਜ਼ਨ ਤੋਂ ਵੀ ਆਏ। ਉਹਨਾਂ ਨੇ ਆਪਣੇ ਵੱਲੋਂ ਬਣਦੀ ਕਾਰਵਾਈ ਕਰਕੇ ਸਾਨੂੰ ਬਿਆਨਾਂ ਵਾਸਤੇ ਕਹਿੰਦੇ ਤੁਸੀਂ ਉੱਥੇ ਆ ਜਾਓ। ਅਸੀਂ ਬਿਆਨ ਵੀ ਨੋਟ ਕਰਾਏ। ਉਸ ਤੋਂ ਬਾਅਦ ਅਸੀਂ CCTV footage ਦੇਖੀ ਸਾਰੀ ਤੇ ਦੇਖਿਆ ਕਿ ਗੱਡੀ ਜਿੱਦਾਂ ਮਤਲਬ ਕਿ ਬਾਹਰ ਲੱਗੀ ਤੇ ਉਹ ਬੰਦਾ ਅੰਦਰੋਂ ਮਾਲ ਕੱਢ ਰਿਹਾ। ਉਸ ਤੋਂ ਬਾਅਦ ਜਿੱਦਾਂ ਸਾਡੀ ਥੋੜ੍ਹੀ ਬਾਜ਼ਾਰ ਦੀ ਪਹਿਚਾਣ ਨਾਲ ਇੱਧਰ ਉੱਧਰੋਂ ਜਿੱਦਾਂ ਸਾਰੀ ਨਿਊਜ਼ ਵਾਇਰਲ ਹੋਈ, ਸਾਨੂੰ ਪਤਾ ਲੱਗਿਆ ਕਿ ਇਹੀ ਵਾਕਿਆ 7 ਦਿਨ ਪਹਿਲਾਂ ਵਰਿੰਦਾਵਨ ਰੋਡ 'ਤੇ ਵੀ ਹੋਇਆ ਸੀ, ਸੇਮ ਇਹੀ ਬੰਦੇ ਨੇ ਕੀਤਾ।
ਜੀ ਜੀ ਜੀ,
ਉਹ ਫੁਟੇਜ ਦੇਖੀ ਆਪਾਂ, ਉਹੀ ਬੰਦਾ, ਉਹੀ ਗੱਡੀ ਹੈ।
ਉਹੀ ਗੱਡੀ ਹੈ।
ਉਸ ਤੋਂ ਬਾਅਦ ਹੋਰ ਅੱਗੋਂ ਅਸੀਂ ਪੜਤਾਲ ਕੀਤੀ ਤੇ ਹੋਰ ਪਤਾ ਲੱਗਿਆ ਕਿ ਇੱਥੇ ਕੇਸਰਗੰਜ ਮੰਡੀ ਚੌਂਕ 'ਤੇ ਵੀ ਇੱਕ ਡਰਾਈ ਫਰੂਟ ਦੀ ਸ਼ੋਪ ਦੇ ਵਿੱਚ ਹੋਇਆ ਸੀਗਾ ਤੇ ਉੱਥੇ ਵੀ ਇਹੀ ਬੰਦਾ ਤੇ ਇਹੀ ਗੱਡੀ ਹੈ।
ਹੂੰ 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 ਹੂੰ
ਹੁਣ ਅਸੀਂ ਇਹ ਚੀਜ਼ਾਂ ਦੇ ਸਾਰੀ ਪੁਲਿਸ ਨੂੰ ਦਿੱਤਾ ਵੇਰਵਾ, ਬਾਕੀ ਹੁਣ ਆਪਣੇ ਵੱਲੋਂ ਬਣਦੀ ਕਾਰਵਾਈ।
ਜੀ। ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਹੈ, ਜਿਵੇਂ ਤੁਹਾਡਾ ਕਹਿਣਾ ਹੈਗਾ ਵਾ ਸਵਿਫਟ ਡਿਜ਼ਾਇਰ ਦੇ ਉੱਤੇ ਆਂਦਾ ਹੈਗਾ ਵਾ ਤੇ ਉਸ ਤੋਂ ਬਾਅਦ ਵਰਿੰਦਾਵਨ ਰੋਡ ਦੇ ਉੱਤੇ ਵੀ ਇਹੀ ਬੰਦਾ ਚੋਰੀ ਕਰਦਾ ਵਾ ਤੇ ਜਿਹੜਾ ਕੇਸਰਗੰਜ ਮੰਡੀ ਜਿਹੜਾ ਡਰਾਈ ਫਰੂਟ ਦੀ ਦੁਕਾਨ ਤੇ ਇਹੀ ਬੰਦਾ ਵਾ ਇਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹੀ ਬੰਦਾ ਸੀ, ਬਿਲਕੁਲ ਬਿਲਕੁਲ, ਉਹ ਵੀ ਇਹੀ ਬੰਦਾ ਪੂਰੀ ਪੂਰੀ, ਹਾਂਜੀ, ਪੂਰੀ ਫੁਟੇਜ ਹੈਗੀ ਹੈ, ਸਾਡੇ ਕੋਲ ਵੀ ਹੈਗੀ ਹੈ, ਉਹ ਆਪਾਂ ਅੱਗੇ ਬਰਾਮਦ ਵੀ ਕਰਾ ਦਾਂਗੇ ਪੁਲਿਸ ਨੂੰ।
ਹਾਂ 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 ਹਾਂ
ਉਹ ਤਿੰਨੋਂ ਫੁਟੇਜ ਹੈਗੀਆਂ ਸਾਡੇ ਕੋਲ ਤੇ ਸੇਮ ਬੰਦਾ ਵੈ ਔਰ ਉਹੀ ਉਹਦਾ ਪੈਟਰਨ ਹੈ, ਕੈਪ ਪਾਈ ਹੋਈ ਉਹਨੇ, ਕੈਪ ਪਾਈ ਰੱਖਦਾ, ਕੋਈ ਮਾਸਕ ਨਹੀਂ ਲਗਾਉਂਦਾ, ਕੋਈ ਰੁਮਾਲ ਨਹੀਂ ਲਗਾਉਂਦਾ।
ਹਾਂ, ਜਾਣੀ ਟੌਰ ਨਾਲ ਆਂਦਾ।
ਬਿਲਕੁਲ ਡਿਜ਼ਾਇਰ ਉਹ ਇੱਦਾਂ ਫੀਲ ਦਿੰਦਾ ਕਿ ਜਿਵੇਂ ਉਹਦੀ ਆਪਣੀ ਸ਼ੋਪ ਹੈ, ਉਹ ਇੱਦਾਂ ਫੀਲ ਦੇ ਰਿਹਾ।
ਹਾਂ ਹਾਂ ਹਾਂ, ਬਿਲਕੁਲ।
ਸਾਡੀ ਦੁਕਾਨ 'ਤੇ ਵੀ ਉਹਨੇ ਇੱਦਾਂ ਹੀ ਕੀਤਾ ਵਾ ਔਰ ਉਹ ਦੋਨਾਂ ਦੁਕਾਨਾਂ 'ਤੇ ਵੀ ਇੱਦਾਂ ਹੀ ਸੀਗਾ।
ਹੂੰ ਹਾਂ
ਤੇ ਉਹਨਾਂ ਦਾ ਇੰਟਰਵਿਊ ਵੀ ਔਨਲਾਈਨ ਮੈਂ ਦੇਖਿਆ ਸੀ, ਉਹ ਸੌਰਵ ਅਰੋੜਾ ਜੀ ਦਾ ਚੈਨਲ ਹੈ, ਉਹਨਾਂ ਦੇ ਮੈਂ ਫੁਟੇਜ ਦੇਖੀ ਸੀ।
ਹੂੰ ਹੂੰ
ਉੱਥੇ ਵੀ ਇੱਦਾਂ ਹੀ ਸੀਗਾ ਕਿ ਉਹ ਬੰਦਾ ਦੋ ਵਾਰੀ ਆਇਆ ਉੱਥੇ, ਉਹਨਾਂ ਦੇ ਕਿਸੇ ਸਵੇਰ ਮਾਰਨਿੰਗ ਵਾਕ ਦੇ ਟਾਈਮ ਕਿਸੇ ਨੇ ਦੇਖ ਲਿਆ, ਉਸ ਤੋਂ ਬਾਅਦ ਉੱਥੋਂ ਨਿਕਲ ਗਿਆ, ਫਿਰ ਦੁਬਾਰਾ ਟਰਨ ਕਰਕੇ ਆਇਆ ਥੋੜ੍ਹੀ ਦੇਰ ਬਾਅਦ, ਤੇ ਸੇਮ ਬੰਦਾ ਜੀ, ਉਹੀ ਬੰਦਾ ਵਾ।
ਹੂੰ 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 ਸੇਮ ਬੰਦਾ ਹੈਗਾ।
ਜੀ ਜੀ ਜੀ,
ਤੇ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ?
ਹਾਂਜੀ, ਆਪਾਂ ਉਹਨਾਂ ਉਹ ਕਹਿੰਦੇ ਜਿਹੜੀ ਬਣਦੀ ਕਾਰਵਾਈ ਉਹ ਕਰਨਗੇ ਤੇ ਬਾਕੀ ਹੁਣ ਅਸੀਂ ਜਾਨ।
ਹੂੰ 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 ਮੌਕੇ ਦੇ ਸੀਸੀ ਕੈਮਰੇ ਫੁਟੇਜ ਦਿੱਤੀ ਸਾਰੇ ਕੁਛ?
ਹਾਂਜੀ, ਆਪਾਂ ਦਿੱਤੀ ਸਾਰੀ, ਜੋ ਜੋ ਚੀਜ਼ ਉਹਨਾਂ ਨੇ ਸਾਨੂੰ ਕਿਹਾ ਆਪਾਂ ਉਹਨਾਂ ਨੂੰ ਬਰਾਮਦ ਕਰਵਾ ਦਿੱਤੀ, ਬਾਕੀ ਉਹ ਆਪਣੇ ਵੱਲੋਂ ਜੋ ਹੈਲਪ ਕਰਨਗੇ।
ਜੀ ਜੀ ਜੀ। ਸੋ ਆਪਾਂ ਜਿਹੜੇ ਦੁਕਾਨ ਦੇ ਮਾਲਕ ਹੈਗੇ, ਬੜੇ ਭਾਈ ਸਾਹਿਬ ਹੈਗੇ, ਉਹਨਾਂ ਨੇ ਆਪਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈਗਾ ਵਾ ਕਿ ਪਿਛਲੇ ਦਿਨੀ ਇੱਕ ਕੇਸਰਗੰਜ ਮੰਡੀ ਦੇ ਵਿੱਚ ਡਰਾਈ ਫਰੂਟ ਦੇ ਉੱਤੇ ਦੁਕਾਨ ਦੇ ਉੱਤੇ ਵੀ ਚੋਰੀ ਹੋਈ ਸੀ, ਉਹ ਇਹੀ ਬੰਦਾ ਹੈਗਾ ਸਵਿਫਟ ਡਿਜ਼ਾਇਰ ਦਾ। ਔਰ ਪਿਛਲੇ ਸਮੇਂ ਜਿਹੜਾ ਵਰਿੰਦਾਵਨ ਰੋਡ ਦੇ ਉੱਤੇ ਜਿਹੜੀ ਚੋਰੀ ਹੋਈ ਹੈ, ਇਹ ਉਹੀ ਬੰਦਾ ਹੈਗਾ ਕਿ ਲਗਾਤਾਰ ਚੋਰ ਉਹੀ ਹੈ ਔਰ ਚੋਰੀਆਂ ਕਰਦਾ ਨਜ਼ਰ ਆਉਂਦਾ ਪਿਆ ਹੈਗਾ। ਤੇ ਨਾਲ ਇਹਨਾਂ ਦਾ ਕਹਿਣਾ, ਅਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ ਤੇ ਪੁਲਿਸ ਪ੍ਰਸ਼ਾਸਨ ਦਾ ਇਹ ਕਹਿਣਾ ਕਿ ਅਸੀਂ ਜਲਦ ਤੋਂ ਜਲਦ ਆਪਾਂ ਪਿੱਛੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਘੇਲਾਂਗੇ ਔਰ ਹੋਰ ਵੀ ਅਪਡੇਟ ਲੈ ਕੇ ਤੁਹਾਨੂੰ ਦਿਖਾਉਂਦੇ ਰਵਾਂਗੇ। ਜੁੜੇ ਰਹੋ amazingtv ਦੇ ਨਾਲ।